ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਮੇਰਾ ਇੱਕੀ ਤਰੀਕ ਨੂੰ ਮੈਰਿਜ ਆ ਤੇ ਮੇਰੀ ਮੈਰਿਜ ਦੇ ਵਿੱਚ ਵੀ ਮਦਦ ਕਰ ਸਕਦੇ ਆ ਵੀ ਮੇਰੇ ਪਾਪਾ ਮਜ਼ਦੂਰ ਆ ਵੀ ਉਹਨਾਂ ਕੋਲੋਂ ਇੰਨਾ ਵਧੀਆ ਵਿਆਹ ਕੀਤਾ ਨਹੀਂ ਜਾਣਾ।
ਇਹ ਕਿਹੜਾ ਪਿੰਡ ਚ?
ਇਹ ਖੈਰਾਬਾਦ।
ਜ਼ਿਲ੍ਹਾ ਅੰਮ੍ਰਿਤਸਰ?
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ।
ਸੋ ਵੀਰ ਮੇਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਪਿੰਡ ਖੈਰਾਬਾਦ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅੰਮ੍ਰਿਤਸਰ, ਨਜ਼ਦੀਕ ਮੀਰਾਕੋਟ ਪਿੰਡ, ਇਹ ਪਰਿਵਾਰ ਬਹੁਤ ਹੀ ਜ਼ਿਆਦਾ ਲੋੜਵੰਦ ਤੇ ਗਰੀਬ ਹੈ। ਇਹ ਲੜਕੀ ਦੇ ਪਿਤਾ ਜਿਹੜੇ ਆ, ਮਿਹਨਤ ਮਜ਼ਦੂਰੀ ਦਾ ਕੰਮ ਕਰਦੇ ਆ ਤੇ ਇੰਨੇ ਜੋਗੇ ਹੈ ਨਹੀਂ ਆ ਕਿ ਜਿਹੜਾ ਕੋਈ ਲੜਕੀ ਦਾ ਵਿਆਹ ਕਰ ਸਕਣ। ਸਾਰੇ ਹੀ ਦਾਨੀ ਵੀਰਾਂ ਨੂੰ, ਬਾਹਰ N R N R I ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ ਤਾਂ ਜੋ ਇਸ ਭੈਣ ਦਾ ਵਿਆਹ ਜਿਹੜਾ ਵਧੀਆ ਤਰੀਕੇ ਨਾਲ ਹੋ ਸਕੇ। ਸਾਰੇ ਹੀ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਭੈਣ ਦੀ ਮਦਦ ਜ਼ਰੂਰ ਕਰਿਓ। ਜੇ ਮਦਦ ਨਹੀਂ ਕਰ ਸਕਦੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।